ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੇ ਸਮੇਂ ਵਿੱਚ ਸਰਵਣ ਕਰ ਰਹੇ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਸਾਖੀਆਂ ਤੇ ਇਸ ਦੌਰਾਨ ਜੋ ਕਿ ਚੈਨਲ ਸ਼ੁਰੂ ਕਰਨ ਵੇਲੇ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਤੋਂ ਅਸੀਂ ਆਰੰਭ ਕੀਤਾ ਸੀ, ਉਸੇ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਸ੍ਰੀ ਗੁਰੂ ਅੰਗਦ ਦੇਵ ਜੀ ਦੀਆਂ ਸਾਖੀਆਂ ਆਪ ਜੀ ਲਗਾਤਾਰ ਸਰਵਣ ਕਰਦੇ ਆ ਰਹੇ ਹੋ। ਤੇ ਸ੍ਰੀ ਗੁਰੂ ਅੰਗਦ ਦੇਵ ਜੀ ਦੀਆਂ ਸਾਖੀਆਂ ਆਪਾਂ ਸਰਵਣ ਕਰਨ ਵੇਲੇ ਆਪ ਜੀ ਨੂੰ ਇੱਕ ਸੁਨੇਹਾ ਦਿੱਤਾ ਸੀ ਕਿ ਬੁੱਧਵਾਰ ਦੇ ਬੁੱਧਵਾਰ ਹਰ ਹਫਤੇ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੁੜੀਆਂ ਹੋਈਆਂ ਸਾਖੀਆਂ ਨੂੰ ਅੱਗੇ ਵਧਾਉਂਦੇ ਰਵਾਂਗੇ। ਤੇ ਇਸ ਤੋਂ ਪਹਿਲਾਂ ਆਪਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸਾਖੀ ਵਿੱਚ ਸਰਵਣ ਕੀਤਾ ਸੀ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਜੀ ਨੇ Bhangani De Yudh ਨੂੰ ਜਿੱਤਿਆ ਤੇ ਉਸ ਤੋਂ ਬਾਅਦ ਜਿੱਤ ਤੋਂ ਪਿੱਛੋਂ ਦੇ ਜਿਹੜੇ ਹਾਲਾਤ ਨੇ ਉਹ ਆਪਾਂ ਅੱਜ ਸਰਵਣ ਕਰਾਂਗੇ। ਅਤੇ ਜਿੱਤ ਪਿੱਛੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖ ਸੇਵਕਾਂ ਨੂੰ ਕਿਵੇਂ ਨਿਵਾਜਿਆ, ਉਹ ਸਾਖੀ ਅੱਜ ਆਪਾਂ ਸਰਵਣ ਕਰਾਂਗੇ। ਮਹੰਤ ਕਿਰਪਾਲ ਦਾਸ ਨੂੰ ਗੁਰੂ ਜੀ ਨੇ ਅੱਧੀ ਦਸਤਾਰ ਦੇ ਕੇ ਕੁੱਲ੍ਹੇ ਤੇ ਬੰਨ੍ਹਾਈ। ਝੱਟ ਗਿਆਨ ਸੱਚਦਾਨੰਦ ਵਿੱਚ ਬਿਰਤੀ ਟਿਕ ਗਈ। ਵਰ ਦਿੱਤਾ, ਇਹ ਤਕਮਾ ਹੈ ਤੇਰੇ ਚੇਲਿਆਂ ਲਈ, ਜੰਗ ਵਿੱਚ ਨਿਰਾਲਾ ਸਜੇਗਾ। ਪੀਰ ਬੁੱਧੂ ਸ਼ਾਹ ਨੂੰ ਦਸਤਾਰ, ਕੇਸਾਂ ਸਮੇਤ ਕੰਘਾ, ਕਿਰਪਾਨ ਅਤੇ ਇੱਕ ਹੁਕਮਨਾਮਾ ਦਿੱਤਾ। ਮੁਰੀਦਾਂ ਲਈ ਬੇਅੰਤ ਧਨ ਦੇ ਕੇ ਵਿਦਾ ਕੀਤਾ। ਪੀਰ ਜੀ ਨੇ ਇਹਨਾਂ ਵਸਤਾਂ ਨੂੰ ਇੱਕ ਸੰਦੂਕੜੀ ਵਿੱਚ ਪਾ ਕੇ ਕੰਧ ਵਿੱਚ ਚਿਣ ਦਿੱਤਾ। ਸਢੌਰੇ ਵਾਲੇ ਹਾਕਮ ਅਸਮਾਨ ਖਾਨ ਨੇ ਪੀਰ ਬੁੱਧੂ ਸ਼ਾਹ ਤੇ ਬੜੇ ਅਤਿਆਚਾਰ ਕੀਤੇ। ਉਸ ਦਾ ਬਦਲਾ ਬਾਬਾ ਬੰਦਾ ਸਿੰਘ ਬਹਾਦਰ ਨੇ ਆ ਕੇ ਲਿਆ। ਅਸਮਾਨ ਖਾਨ ਨੂੰ ਤਸੀਹੇ ਦੇ ਕੇ ਫਾਹੇ ਲਾ ਦਿੱਤਾ। 1870 ਵਿੱਚ ਇਹ ਕੰਧ ਡਿੱਗ ਪਈ ਤੇ ਇਹ ਸੰਦੂਕੜੀ ਨਿਕਲੀ, ਜੋ ਬੁੱਧੂ ਸ਼ਾਹ ਦੀ ਸੰਤਾਨ ਲੈ ਕੇ ਕੈਂਥਲ ਵਾਲੇ ਰਾਜੇ ਕੋਲ ਗਈ। ਉਸਨੇ ਬੜਾ ਧਨ ਦਿੱਤਾ। ਇਸ ਤਰ੍ਹਾਂ ਸਿੱਖ ਸੰਗਤਾਂ ਵੱਲੋਂ ਇਸ ਸਰੋਪੇ ਦਾ ਸਤਿਕਾਰ ਸਮੇਂ-ਸਮੇਂ 'ਤੇ ਹੁੰਦਾ ਰਿਹਾ। ਭਾਈ ਦਇਆ ਰਾਮ ਪੁਰੋਹਿਤ ਨੂੰ ਆਪਣਾ ਢਾਲਾ ਗੁਰੂ ਜੀ ਨੇ ਦਿੱਤਾ, ਇੱਕ ਪਟਾ ਲਿਖ ਦਿੱਤਾ, ਜੋ ਕੋਈ ਇਸ ਦੇ ਦਰਸ਼ਨ ਕਰੇਗਾ ਮਨ ਇੱਛੇ ਫਲ ਪਾਵੇਗਾ। ਤਿੰਨਾਂ ਭਾਣਜਿਆਂ ਨੂੰ ਦੁਸ਼ਾਲੇ, ਕੀਮਤੀ ਜਵਾਹਰ ਜੜੇ ਜੇਵਰ, ਬਹੁਤ ਧਨ ਦਿੱਤਾ। ਹੋਰ ਸਭ ਨੂੰ ਬਖਸ਼ਿਸ਼ਾਂ ਦੇ ਕੇ ਗੁਰੂ ਜੀ ਨੇ ਨਿਹਾਲ ਕੀਤਾ। ਤੇ ਇਸ ਤੋਂ ਅੱਗੇ ਆਪਾਂ ਆਪਣੀ ਅਗਲੀ ਸਾਖੀ ਵਿੱਚ ਸਰਵਣ ਕਰਾਂਗੇ ਕਿ ਗੁਰੂ ਜੀ ਇਸ ਤੋਂ ਬਾਅਦ ਕਿੱਥੋਂ ਹੁੰਦੇ ਹੋਏ ਅਨੰਦਪੁਰ ਸਾਹਿਬ ਪਹੁੰਚਦੇ ਹਨ। ਤੇ ਅੱਜ ਦੇ ਲਈ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।